Amritsar, Tarn Taran, Firozpur ਤੇ ਫਾਜ਼ਿਲਕਾ 'ਚ ਅੱਜ ਤੋਂ ਖੁੱਲਣਗੇ ਸਕੂਲ। ਅੰਮ੍ਰਿਤਸਰ 'ਚ ਸਵੇਰੇ ਸਾਢੇ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਨਿਕਲਣ ਲੱਗਣਗੀਆਂ ਕਲਾਸਾਂ। ਗੁਰਦਾਸਪੁਰ ਜ਼ਿਲ੍ਹੇ ਦੇ ਚਾਰ ਸਕੂਲਾਂ 'ਚ ਛੁੱਟੀਆਂ। ਜੋੜਾ ਸਤਕਰੀ, ਰਾਮਪੁਰ ਤੇ ਠਾਕਰਪੁਰਾ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਰਹਿਣਗੇ ਬੰਦ। ਵੀਹ ਮਈ ਤੱਕ ਸਕੂਲ ਰਹਿਣਗੇ ਬੰਦ। ਕੇਂਦਰੀ ਕੈਬਨਿਟ ਮੰਤਰੀ ਕਮੇਟੀ ਤੇ ਸੀਸੀਐਸ ਦੀ ਅੱਜ ਹੋਵੇਗੀ ਅਹਿਮ ਮੀਟਿੰਗ। ਸਵੇਰੇ ਗਿਆਰਾਂ ਵਜੇ ਪੀਐਮ ਮੋਦੀ ਦੀ ਅਗਵਾਈ ਦੇ ਵਿੱਚ ਹੋਵੇਗੀ ਬੈਠਕ। ਆਪਰੇਸ਼ਨ ਸਿੰਦੂਰ ਤੇ ਸੀਜ਼ਫਾਇਰ ਤੋਂ ਬਾਅਦ ਬਣੇ ਹਾਲਾਤਾਂ ਤੇ ਹੋਵੇਗੀ ਚਰਚਾ। ਪਾਕਿਸਤਾਨ ਦੇ ਏਅਰਬੇਸ ਦੀ ਤਬਾਹੀ ਦਾ ਨਵਾਂ ਸਬੂਤ। ਮੈਕਸਰ ਸੈਟੇਲਾਈਟ ਨੇ ਜਾਰੀ ਕੀਤੀਆਂ ਪੰਜ ਤਸਵੀਰਾਂ। ਸਕਰ, ਨੂਰ ਖਾਂ, ਭਲਾਰੀ ਸਮੇਤ ਦੋ ਏਅਰਬੇਸ ਵੀ ਤਬਾਹ ਦੇ ਸਬੂਤ। ਅੰਮ੍ਰਿਤਸਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਹੁਣ ਤੱਕ ਇੱਕੀ ਲੋਕਾਂ ਦੀ ਮੌਤ। ਕਿੰਗਪਿਨ ਸਮੇਤ ਹੁਣ ਤੱਕ ਦਸ ਮੁਲਜ਼ਮ ਗ੍ਰਿਫਤਾਰ। ਜ਼ਹਿਰੀਲੀ ਸ਼ਰਾਬ ਕਾਂਡ ਤੇ ਬੋਲੇ ਮੁੱਖ ਮੰਤਰੀ, ਕਿਹਾ ਕਿਸੇ ਸਿਆਸੀ ਸ਼ੋਅ ਸ਼ਹਿ ਤੇ ਬਿਨਾਂ ਨਹੀਂ ਚੱਲ ਸਕਦਾ ਇਹ ਕੰਮ। ਦਿੱਲੀ ਤੱਕ ਜੁੜੇ ਸ਼ਰਾਬ ਕਾਂਡ ਦੇ ਤਾਰ, ਮਾਮਲੇ ਦੀ ਜੜ ਤੱਕ ਕਰਾਂਗੇ ਪਹੁੰਚ। ਬੀਬੀਐਮਬੀ ਟੈਕਨੀਕਲ ਕਮੇਟੀ ਦੀ ਅੱਜ ਹੋਵੇਗੀ ਮੀਟਿੰਗ। ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਮੁੱਖ ਇੰਜੀਨੀਅਰ ਬੈਠਕ 'ਚ ਹੋਣਗੇ ਸ਼ਾਮਲ। ਤਿੰਨੋਂ ਸੂਬਿਆਂ ਦੇ ਲਈ ਜੂਨ ਦੇ ਮਹੀਨੇ ਦੇ ਪਾਣੀ ਦੀ ਵੰਡ ਦਾ ਹੋਵੇਗਾ ਫੈਸਲਾ। ਅੱਜ ਪੰਜਾਬ ਬੋਰਡ ਦੀ ਬਾਰ੍ਹਵੀਂ ਕਲਾਸ ਦਾ ਆਵੇਗਾ ਰਿਜ਼ਲਟ। ਦੁਪਹਿਰ ਤਿੰਨ ਵਜੇ ਜਾਰੀ ਕੀਤਾ ਜਾਵੇਗਾ ਨਤੀਜਾ। ਵਿਦਿਆਰਥੀ ਬੋਰਡ ਦੀ ਅਧਿਕਾਰਕ ਵੈਬਸਾਈਟ ਤੇ ਚੈੱਕ ਕਰ ਸਕਦੇ ਨੇ ਨਤੀਜੇ। ਬੀ ਆਰ ਗਵਈ ਅੱਜ ਲੈਣਗੇ ਸੀਜੀਆਈ ਦੀ ਓਥ। ਸੁਪਰੀਮ ਕੋਰਟ ਦੇ ਬਵੰਜਵੇਂ ਸੀਜੀਆਈ ਵਜੋਂ ਲੈਣਗੇ ਹਲਫ। ਕਰੀਬ ਛੇ ਮਹੀਨੇ ਦਾ ਰਹੇਗਾ ਕਾਰਜਕਾਲ। ਭਾਰਤ ਪਾਕਿਸਤਾਨ ਵਿਚਾਲੇ ਸੀਜ਼ਫਾਇਰ ਦਾ ਟਰੰਪ ਨੇ ਮੁੜ ਲਿਆ ਕ੍ਰੈਡਿਟ। ਸਾਊਦੀ ਅਰਬ ਚ ਬੋਲੇ, ਮੈਂ ਦੋਹਾਂ ਦੇਸ਼ਾਂ ਨੂੰ ਕਿਹਾ ਜੇ ਲੜਾਈ ਨਾ ਰੁਕੀ ਤਾਂ ਨਹੀਂ ਕਰਾਂਗੇ ਟ੍ਰੇਡ, ਮੈਨੂੰ ਯੁੱਧ ਪਸੰਦ ਨਹੀਂ। ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀਆਂ ਮੁੱਖ ਖਬਰਾਂ। ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ ਹੁਣ ਐਕਸ਼ਨ ਦੇਖਣ ਨੂੰ ਮਿਲਿਆ ਹੈ। ਐਕਸਾਈਜ਼ ਵਿਭਾਗ ਦੇ ਈਟੀਓ ਮਨੀਸ਼ ਗੋਇਲ ਨੂੰ suspend ਕਰ ਦਿੱਤਾ ਗਿਆ ਹੈ। ਇੰਸਪੈਕਟਰ ਗੁਰਜੀਤ ਸਿੰਘ ਨੂੰ ਵੀ suspend ਕੀਤਾ ਗਿਆ ਹੈ। ਡੀਐਸਪੀ ਤੇ sho majitha ਨੂੰ ਵੀ suspend ਕੀਤੇ ਜਾਣ ਦੀ ਖਬਰ ਹੈ। ਤਾਂ ਡੀਐਸਪੀ ਅਮਲੋਕ ਸਿੰਘ ਤੇ sho ਅਵਤਾਰ ਸਿੰਘ ਤੇ ਵੀ ਐਕਸ਼ਨ ਹੋਇਆ ਹੈ। ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਹੁਣ ਤੱਕ ਕਰੀਬ ਇੱਕੀ ਲੋਕਾਂ ਦੀ ਮੌਤ ਦੀ ਖਬਰ ਹੈ। ਹਾਲਾਂਕਿ ਦਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਤਾਂ ਪੂਰਾ ਮਾਮਲਾ ਜ਼ਹਿਰੀਲੀ ਸ਼ਰਾਬ ਦੇ ਨਾਲ ਜੁੜਿਆ ਹੋਇਆ, ਜਿਸ ਦੇ ਵਿੱਚ ਹੁਣ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿਸ ਦੇ ਤਹਿਤ ਐਕਸਾਈਜ਼ ਵਿਭਾਗ ਦੇ ਈਟੀਓ ਮਨੀਸ਼ ਗੋਇਲ ਨੂੰ suspend ਕੀਤਾ ਗਿਆ ਹੈ। ਇੰਸਪੈਕਟਰ ਗੁਰਜੀਤ ਸਿੰਘ ਨੂੰ ਵੀ ਇਸ ਮੌਕੇ suspend ਕੀਤਾ ਗਿਆ ਹੈ। ਕਾਬਿਲੇ ਗੌਰ ਹੈ ਕਿ ਡੀਐਸਪੀ ਤੇ sho majitha ਨੂੰ ਵੀ suspend ਕੀਤਾ ਗਿਆ ਹੈ। ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਕਰੀਬ ਇੱਕੀ ਲੋਕਾਂ ਦੀ ਜਾਨ ਜਾ ਚੁੱਕੀ ਹੈ। ਇੱਕੀ ਲੋਕਾਂ ਦੇ ਵੱਲੋਂ ਆਪਣੀ ਮੌਤ ਦੇ ਨਾਲ ਖੇਡ ਖੇਡਿਆ ਜਾ ਰਿਹਾ ਸੀ। ਕਿਤੇ ਨਾ ਕਿਤੇ ਅਜਿਹੀ ਸ਼ਰਾਬ ਦਾ ਸੇਵਨ ਕੀਤਾ ਗਿਆ ਜੋ ਉਹਨਾਂ ਦੀ ਹੀ ਜਾਨ ਤੇ ਭਾਰੀ ਪੈ ਗਈ। ਕਰੀਬ ਦਸ ਲੋਕ ਅਜਿਹੇ ਹਨ ਫਿਲਹਾਲ ਵੀ ਜਿਨ੍ਹਾਂ ਦੀ ਹਾਲਤ ਕ੍ਰਿਟੀਕਲ ਦੱਸੀ ਜਾ ਰਹੀ ਹੈ, ਗੰਭੀਰ ਦੱਸੀ ਜਾ ਰਹੀ ਹੈ। ਤਾਂ ਕਿਤੇ ਨਾ ਕਿਤੇ ਬੇਹੱਦ ਸਾਰੇ ਸਵਾਲ ਖੜੇ ਹੁੰਦੇ ਨੇ ਕਿ ਕਿਉਂ ਆਖਰ ਇਹਨਾਂ ਦੇ ਲੋਕਾਂ ਦੇ ਵੱਲੋਂ ਅਜਿਹੀ ਸ਼ਰਾਬ ਦਾ ਸੇਵਨ ਕੀਤਾ ਜਾਂਦਾ ਹੈ ਤੇ ਆਖਰ ਇਸ ਦੇ ਪਿੱਛੇ ਕੌਣ ਸੀ, ਕਿਸ ਦੇ ਵੱਲੋਂ ਇਹ ਸਾਰੀ ਸਪਲਾਈ ਕੀਤੀ ਗਈ ਹੈ, ਕਿਸ ਇਨਸਾਨ ਦੇ ਹੱਥ ਇਸ ਪਿੱਛੇ ਨਜ਼ਰ ਆ ਰਿਹਾ ਹੈ। ਤਾਂ ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ, suspend ਹੋਏ ਨੇ ਐਕਸਾਈਜ਼ ਵਿਭਾਗ ਦੇ ਈਟੀਓ, ਇੰਸਪੈਕਟਰ, ਡੀਐਸਪੀ ਤੇ SHO majitha, ਇਹ ਸਾਰੇ suspend ਹੋਏ ਨੇ। ਪੂਰੇ ਮਾਮਲੇ ਦੇ ਵਿੱਚ ਐਕਸ਼ਨ ਲੈਂਦਿਆਂ ਹੁਣ ਇਹਨਾਂ ਦਾ ਸਸਪੈਂਸ਼ਨ ਲੈਟਰ ਜਾਰੀ ਹੋਇਆ ਹੈ। ਡੀਐਸਪੀ ਅਮਲੋਕ ਸਿੰਘ ਤੇ SHO ਅਵਤਾਰ ਸਿੰਘ ਤੇ ਵੀ ਐਕਸ਼ਨ ਕੁਝ ਇਸ ਮੌਕੇ ਹੋਇਆ।
majitha 'ਚ ਜ਼ਹਿਰੀਲੀ ਸ਼ਰਾਬ ਵੀਹ ਤੋਂ ਵੱਧ ਲੋਕਾਂ ਲਈ ਕਾਲ ਬਣ ਕੇ ਆਈ। ਪਰ ਸਵਾਲ ਇਹ ਕਿ ਜ਼ਹਿਰੀਲੀ ਸ਼ਰਾਬ ਪਿੰਡਾਂ 'ਚ ਪਹੁੰਚ ਕਿਵੇਂ ਗਈ? ਦਰਅਸਲ ਕਿੰਗਪਿਨ ਸਾਹਿਬ ਸਿੰਘ ਨੇ majitha ਦੇ ਸਪਲਾਇਰ ਪ੍ਰਭਜੀਤ ਸਿੰਘ ਨੂੰ ਵੀਹ ਲੀਟਰ ਮੈਥਾਨੋਲ ਸਪਲਾਈ ਕੀਤੀ, ਜਿਸ ਨੂੰ ਡਾਇਲਿਊਟ ਕਰਕੇ ਪ੍ਰਭਜੀਤ ਨੇ ਇੱਕ ਸੌ ਵੀਹ ਲੀਟਰ ਸ਼ਰਾਬ ਬਣਾਈ ਤੇ ਫਿਰ ਦਸ ਪੈਕੇਟ 'ਚ ਪੈਕ ਕਰ ਡਿਸਟ੍ਰੀਬਿਊਟਰਾਂ ਰਾਹੀਂ ਪਿੰਡਾਂ 'ਚ ਸਪਲਾਈ ਕਰ ਦਿੱਤੀ, ਜਿਸ ਦਾ ਨਤੀਜਾ majitha ਦੇ ਕਈ ਘਰਾਂ 'ਚ ਦਰਦਨਾਕ ਮੌਤ ਲੈ ਕੇ ਆਇਆ।
एक प्रभजीत नाम का व्यक्ति है, पंगवा गांव का रहने वाला है, किंग पिन है जो हमें मेथनॉल की सप्लाई करता है, जिसको इसने डाइल्यूट करके आगे सप्लाई किया। इसके पास पचास लीटर जो मेथनॉल आया और इसने इसको डाइल्यूट करके एक सौ बीस लीटर में कन्वर्ट किया पहले, और फिर उनको साठ पैकेट्स में इसने डिस्ट्रीब्यूट करके आगे बेच दिया। तो इसने बताया ये ऑनलाइन ऑर्डर कर रहा था, मेथनॉल ऑर्डर करके ऑनलाइन ही ये बस से इसकी कंसाइनमेंट आती थी, ये ड्राइवर से कांटेक्ट में आके ये सप्लाई अपनी पकड़ लेता था। अभी भी हमें हमारी जानकारी मुताबिक इसने ऑर्डर कर रखा है और हम उसको अप्रीहेंड कर लेंगे।
ਅੰਮ੍ਰਿਤਸਰ ਦੇ majitha 'ਚ ਜ਼ਹਿਰੀਲੀ ਸ਼ਰਾਬ ਨੇ ਮੌਤ ਦਾ ਤਾਂਡਵ ਮਚਾਇਆ, ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਵੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ, ਜਦਕਿ ਪੰਜ ਛੇ ਲੋਕਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਦਰਅਸਲ ਜ਼ਹਿਰੀਲੀ ਸ਼ਰਾਬ ਦਾ ਕਹਿਰ majitha ਦੇ ਪੰਜ ਪਿੰਡਾਂ 'ਚ ਪਿੰਡ ਮਰਾੜੀ ਕਲਾਂ, ਪੰਘਾਲੀ, ਥਰੀਏਵਾਲ, ਪਤਾਲਪੁਰੀ, ਤਲਵੰਡੀ ਖੁੰਮਨ 'ਚ ਦੇਖਣ ਨੂੰ ਮਿਲਿਆ, ਜਿੱਥੇ ਜ਼ਿਆਦਾਤਰ ਮਰਨ ਵਾਲੇ ਮਜ਼ਦੂਰ ਨੇ ਜੋ ਕਿ ਭੱਠੇ ਤੇ ਕੰਮ ਕਰਦੇ ਸੀ।
ਤੇ ਸਾਨੂੰ ਜਦੋਂ ਕੱਲ੍ਹ ਇਨਫੋਰਮੇਸ਼ਨ ਆਈ ਹੈ ਕਿ ਕੁਝ ਲੋਕਾਂ ਨੇ ਕ੍ਰਿਟੀਕਲ ਸਿਚੁਏਸ਼ਨ, ਉਹਨਾਂ ਦੇ ਸਿੰਪਟਮਸ ਜਿਹੜੇ ਨੇ ਪ੍ਰੈਜ਼ੈਂਟ ਕੀਤੇ ਹੈ, ਤਾਂ ਅਸੀਂ ਇਮੀਡੀਏਟਲੀ ਲੋਕਾਂ ਨੂੰ, ਅਮ, ਇਹ ਪੰਜ ਪਿੰਡ ਸੀਗੇ ਬੇਸਿਕਲੀ, ਤਾਂ ਆਪਾਂ ਇਮੀਡੀਏਟਲੀ ਆਪਣੀ ਮੈਡੀਕਲ ਟੀਮਸ ਰਸ਼ ਕੀਤੀਆਂ ਤੇ ਲੋਕਾਂ ਨੂੰ ਅਸੀਂ ਹਸਪੀਟਲ ਵੀ ਪਹੁੰਚਾਇਆ ਹੈਗਾ। ਐਜ਼ ਆਫ ਨਾਓ ਛੇ ਪਰਸਨਸ ਹਸਪੀਟਲ ਦੇ ਵਿੱਚ ਵੀ ਐਡਮਿਟਡ ਹਨ।
ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਮਹਿਲਾ ਸਣੇ ਦਸ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਸ਼ਰਾਬ ਦਾ ਕਿੰਗਪਿਨ ਵੀ ਪੁਲਿਸ ਦੇ ਸ਼ਿਕੰਜੇ 'ਚ ਹੈ।
ਇਮੀਡੀਏਟਲੀ ਹਸਪੀਟਲ ਵੀ ਸ਼ਿਫਟ ਕਰਵਾਇਆ। ਫਿਰ ਐਫ ਆਈ ਆਰ ਦਰਜ ਕੀਤੀ ਗਈ ਔਰ ਐਫ ਆਈ ਆਰ ਦਰਜ ਦੇ ਨਾਲ ਨਾਲ ਜਿਹੜੇ ਮੁਲਜ਼ਮ ਸੀ ਮੇਨ, ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਿਆ ਹੋਇਆ। ਔਰ ਅਰਲੀ ਮਾਰਨਿੰਗ ਜਿਹੜਾ ਪਿੱਛੇ ਕਿੰਗ ਪਿਨ ਸੀਗਾ, ਜਿਹੜਾ ਸਾਰਾ ਕੁਝ ਲੈ ਕੇ ਆਇਆ ਸੀ, ਉਹ ਵੀ ਅਰੈਸਟ ਹੋ ਗਿਆ। ਹੁਣ ਸਾਰੀ ਪੁੱਛਗਿੱਛ ਚੱਲ ਰਹੀ ਹੈ ਔਰ ਅਸੀਂ ਇਵਨ ਟੀਮਾਂ ਦੂਜੇ ਡਿਸਟ੍ਰਿਕਟ 'ਚ, ਆਊਟ ਆਫ ਸਟੇਟ ਵੀ ਰਵਾਨਾ ਕਰਤੀਆਂ ਆ, ਜਿਹੜੇ ਹੋਰ ਬੰਦੇ ਪਿੱਛੇ ਜਿੱਥੋਂ ਇਹ ਸਪਲਾਈ ਆਈ ਆ, ਉਹਨਾਂ ਨੂੰ ਅਰੈਸਟ ਕਰਨ ਲਈ ਜੀ।
ਦੱਸ ਦਈਏ ਕਿ ਘਟਨਾ ਤੋਂ ਬਾਅਦ ਪੁਲਿਸ ਤੇ ਪ੍ਰਸ਼ਾਸਨ ਲਗਾਤਾਰ ਪੰਜ ਪਿੰਡਾਂ ਦਾ ਦੌਰਾ ਕਰ ਰਹੇ ਨੇ। ਪੀੜਤ ਪਰਿਵਾਰਾਂ ਨੂੰ ਹੌਸਲਾ ਦੇਣ ਦੇ ਨਾਲ-ਨਾਲ ਜ਼ਹਿਰੀਲੀ ਸ਼ਰਾਬ ਨਾਲ ਬਿਮਾਰ ਹੋਏ ਲੋਕਾਂ ਨੂੰ ਹਸਪਤਾਲ ਵੀ ਭਰਤੀ ਕਰਵਾ ਰਹੇ ਨੇ ਤਾਂ ਜੋ ਹੋਰ ਜਾਨੀ ਨੁਕਸਾਨ ਨਾ ਹੋ ਸਕੇ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਤੇ ਅਮਿਤ ਸ਼ਰਮਾ ਦੀ ਰਿਪੋਰਟ, News18 punjab.
ਤਾਂ ਉਧਰ ਮੁੱਖ ਮੰਤਰੀ bhagwant mann majitha ਪਹੁੰਚੇ ਤੇ ਪੀੜਤ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ। ਮ੍ਰਿਤਕਾਂ ਦੇ ਪਰਿਵਾਰ ਦੇ ਲਈ ਮੁਆਵਜ਼ੇ ਦਾ ਐਲਾਨ ਵੀ ਕੀਤਾ। ਉੱਥੇ ਹੀ ਸੀਐਮ ਨੇ ਇਹ ਵੀ ਸੰਕੇਤ ਦਿੱਤੇ ਕਿ ਜੇਕਰ ਹੋ ਸਕਦਾ ਹੈ ਜਾਂਚ ਦੇ ਵਿੱਚ ਕੋਈ ਪਾਵਰਫੁਲ ਬੰਦਾ ਸਾਹਮਣੇ ਆਵੇ।
ਜਿੱਥੇ ਗੁਨਾਹਗਾਰਾਂ ਨੇ ਨਸ਼ੇ ਦਾ ਜਾਮ ਪਰੋਸਿਆ, ਕਈ ਘਰਾਂ ਦੇ ਵਿੱਚ ਸੱਥਰ ਵਿਛਾਏ, ਉਸੇ ਜਗ੍ਹਾ ਤੇ ਖੁਦ ਮੁੱਖ ਮੰਤਰੀ bhagwant mann ਪਹੁੰਚੇ। ਸੀਐਮ ਨੇ majitha ਦੇ ਵਿੱਚ ਪਹੁੰਚ ਕੇ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਤੇ ਦੁਖਦਾਈ ਘਟਨਾ ਨੂੰ ਲੈ ਕੇ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਜੋ ਵੀ ਦੋਸ਼ੀ ਪਾਇਆ ਗਿਆ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉੱਥੇ ਸੀਐਮ ਨੇ ਕਿਹਾ ਕਿ ਹੁਣ ਤੱਕ ਦਸ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ।
ਅਸੀਂ ਹੁਣ ਤੱਕ ਦਸ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਹਾਂ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ, ਚੇਨ ਦਾ ਪਤਾ ਲੱਗੀ ਜਾਂਦਾ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ। ਦਿੱਲੀ ਤੱਕ ਵੀ ਤਾਰ ਜੁੜੇ ਨੇ, ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ। ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ, ਭਾਵੇਂ ਕੋਈ ਪਾਵਰਫੁਲ ਹੋਵੇ, ਭਾਵੇਂ ਪਾਵਰਫੁਲ ਰਿਹਾ ਹੋਵੇ, ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਾਟਐਵਰ, ਬਖਸ਼ਿਆ ਨਹੀਂ ਜਾਊਗਾ।
ਸੀਐਮ ਨੇ ਇਹ ਵੀ ਵੱਡਾ ਬਿਆਨ ਦਿੱਤਾ ਹੈ ਕਿ ਹੋ ਸਕਦਾ ਹੈ ਜਾਂਚ ਦੇ ਵਿੱਚ ਕੋਈ ਪਾਵਰਫੁਲ ਬੰਦਾ ਸਾਹਮਣੇ ਆ ਜਾਵੇ, ਕਿਸੇ ਸਿਆਸੀ ਸ਼ੈ ਤੋਂ ਬਿਨਾਂ ਇਹ ਕੰਮ ਨਹੀਂ ਚੱਲ ਸਕਦਾ।
ਜੜ੍ਹਾਂ ਡੂੰਘੀਆਂ ਨੇ, ਮੈਂ ਤੁਹਾਨੂੰ ਦੱਸੀ ਨਾ ਕਿ ਤੇ ਅਸੀਂ ਜੜ੍ਹਾਂ ਤੱਕ ਹੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਪੱਤਿਆਂ ਤੇ ਸਪਰੇਅ ਕਰੀ ਜਾਈਏ, ਸਿਉਂਕ ਜੜ੍ਹਾਂ 'ਚ ਹੋਵੇ, ਉਹਦਾ ਕੀ ਫਾਇਦਾ? ਦੇਖੋ, ਹਜੇ ਤੱਕ ਦਸ ਬੰਦੇ ਫੜੇ ਗਏ ਨੇ, ਜਿਨ੍ਹਾਂ ਚੋਂ ਕੁਝ ਗਾਹਾਂ ਅੱਗੇ ਨਾਂ ਲੈ ਰਹੇ ਨੇ, ਉਹ ਮੈਂ ਇੱਥੇ ਦੱਸ ਨਹੀਂ ਸਕਦਾ। ਮਤਲਬ ਹੋ ਸਕਦਾ ਕੋਈ ਕਿਸੇ ਵੱਡੇ ਲੈਵਲ ਤੱਕ ਦੇ ਅਫਸਰਾਂ ਚ ਜਾਂ ਵੱਡੇ ਜਿਹੜੇ ਲੀਡਰ ਨੇ ਉਹਨਾਂ ਦਾ ਵੀ ਸ਼ਾਇਦ ਵਿੱਚ ਆ ਜਾਵੇ।
ਸੀਐਮ ਨੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਮੁਆਵਜ਼ੇ ਦਾ ਵੀ ਐਲਾਨ ਕੀਤਾ ਹੈ। ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਦਾ ਮੁਆਵਜ਼ਾ ਦਿੱਤਾ ਜਾਵੇਗਾ। ਅਯੋਗਤਾ ਦੇ ਆਧਾਰ ਤੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇਗੀ।
ਦਸ ਦਸ ਲੱਖ ਰੁਪਈਆ ਜਿਹੜੀਆਂ ਮੌਤਾਂ ਹੋਈਆਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹ ਵੀ ਅਸੀਂ ਜਿਹੜਾ ਉਹਨੂੰ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੇ ਉਹ ਲੈ ਕੇ ਡੀਸੀ ਸਾਹਿਬ ਨੂੰ ਕਹਿਤਾ, ਕੱਲ ਤੱਕ ਮੇਰੇ ਕੋਲ ਫਾਈਲਾਂ ਆ ਜਾਣਗੀਆਂ ਸਾਰਿਆਂ ਦੀਆਂ। ਕਈਆਂ ਦੇ ਬੱਚੇ ਛੋਟੇ ਆ, ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜ੍ਹਾਉਣ ਤੱਕ ਹੀ ਦਸਵੀਂ ਬਾਰ੍ਹਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਣਗੇ। ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ, ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ।
ਤਾਂ ਸਰਕਾਰ ਜ਼ਹਿਰੀਲੀ ਸ਼ਰਾਬ ਕਾਂਡ ਨੂੰ ਲੈ ਕੇ ਸਖਤ ਨਜ਼ਰ ਆ ਰਹੀ ਹੈ ਤੇ ਸੀਐਮ ਨੇ ਇਸ ਗੱਲ ਦੇ ਵੀ ਸੰਕੇਤ ਦਿੱਤੇ ਨੇ ਕੋਈ ਪਾਵਰਫੁਲ ਬੰਦਾ ਵੀ ਰਡਾਰ ਤੇ ਆ ਸਕਦਾ ਹੈ। ਖੈਰ, ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ 'ਚ ਜਾਂਚ ਦੇ ਵਿੱਚ ਕਿਹੜੇ ਵੱਡੇ ਖੁਲਾਸੇ ਹੁੰਦੇ ਨੇ। majitha ਤੋਂ ਰਾਜੀਵ ਸ਼ਰਮਾ, News18 punjab.
ਤਾਂ ਉਧਰ ਜ਼ਹਿਰੀਲੀ ਸ਼ਰਾਬ ਕਾਂਡ ਨੂੰ ਲੈ ਕੇ ਸਿਆਸਤ ਭਖ ਗਈ ਹੈ। ਵਿਰੋਧੀ ਸਰਕਾਰ ਤੇ ਹਮਲਾਵਰ ਨੇ ਤੇ ਸਖਤ ਐਕਸ਼ਨ ਦੀ ਮੰਗ ਕੀਤੀ ਜਾ ਰਹੀ ਹੈ, ਜਦਕਿ ਸਰਕਾਰ ਦਾ ਸਾਫ਼ ਕਹਿਣਾ ਹੈ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
majitha 'ਚ ਜ਼ਹਿਰੀਲੀ ਸ਼ਰਾਬ ਨੇ ਕਈ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ। ਜ਼ਹਿਰੀਲੇ ਜਾਮ ਨੇ ਕਈ ਪਰਿਵਾਰਾਂ ਤੇ ਕਹਿਰ ਢਾ ਦਿੱਤਾ, ਜਿਸ ਨੂੰ ਲੈ ਕੇ ਸੂਬੇ ਦਾ ਸਿਆਸੀ ਪਾਰਾ ਵੀ ਭਖ ਗਿਆ ਤੇ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਹੈ। ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ, ਉੱਥੇ ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ। ਕਾਂਗਰਸ ਨੇ ਪੰਜਾਬ ਸਰਕਾਰ ਨੂੰ ਫੇਲ ਕਰਾਰ ਦਿੰਦੇ ਹੋਏ ਐਕਸਾਈਜ਼ ਮੰਤਰੀ harpal cheema ਦੇ ਅਸਤੀਫੇ ਦੀ ਮੰਗ ਕੀਤੀ ਹੈ।
ਨਸ਼ੇ ਦੇ ਵਿਰੁੱਧ it's a failed government, it's a failed chief minister, it's a failed excise minister. ਅਸੀਂ ਡਾਇਰੈਕਟਲੀ ਅੱਜ ਪਾਰਟੀ ਵੱਲੋਂ ਹੋਲਡ ਕਰਨੇ ਆ harpal cheema ਨੂੰ responsible. He should resign immediately.
ਕਿੰਨਾ ਚਿਰ ਗਰੀਬਾਂ ਦੇ ਸੱਥਰ ਵਿਛਾਵਾਂਗੇ? ਇਹਦੇ ਉਹ ਆ ਜਿਹੜੇ ਲਗਾਤਾਰ ਹੋ ਗਏ ਨੇ। ਹਰ ਪਿੰਡ 'ਚ ਮੈਂ ਚੈਲੰਜ ਨਾਲ ਕਹਿੰਦਾ, ਖਾਸ ਕਰ ਮੈਨੂੰ ਅੰਮ੍ਰਿਤਸਰ ਦਾ ਤੇ ਪਤਾ, ਜਿਹੜੇ ਸ਼ਹਿਰ ਦੇ ਨਾਲ ਲੱਗਦੇ ਬਾਦੀ ਬਾਦੀਆਂ ਨੇ, ਹਰ ਜਗ੍ਹਾ ਤੇ ਹਫ਼ਤੇ 'ਚ ਇੱਕ ਦੋ ਮੌਤਾਂ ਅਲਕੋਹਲ ਪੀਣ ਨਾਲ ਹੁੰਦੀਆਂ ਹੀ ਹੁੰਦੀਆਂ। ਪ੍ਰਸ਼ਾਸਨ ਸੁੱਤਾ ਆ।
ਉੱਥੇ ਜ਼ਹਿਰੀਲੀ ਸ਼ਰਾਬ ਕਾਂਡ ਨੂੰ ਲੈ ਕੇ ਬੀਜੇਪੀ ਵੀ ਸਰਕਾਰ ਤੇ ਹਮਲਾਵਰ ਹੈ ਤੇ ਨਸ਼ਾ ਵਿਰੋਧੀ ਮੁਹਿੰਮ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ।
ਭਗਵੰਤ ਮਾਨ ਜੀ ਕਹਿੰਦੇ ਆ ਆ ਮੌਤਾਂ ਨਹੀਂ ਹੋਈਆਂ, ਕਤਲ ਹੋਏ ਐ। ਭਗਵੰਤ ਮਾਨ ਜੀ, ਕਤਲ ਕਰਨ ਵਾਲੇ ਤੇ ਕਰੋ ਤਾਂ ਕਾਰਵਾਈ, ਤੁਹਾਡੇ ਤੋਂ ਨਹੀਂ ਹੋਣੀ ਨਾ ਹੀ, ਕਿਉਂਕਿ ਤੁਹਾਡਾ ਵੀ ਦੋਸ਼ ਨਹੀਂ। ਤੁਹਾਡੇ ਖਿਲਾਫ ਜਿਨ੍ਹਾਂ ਨੂੰ ਲੋਕਾਂ ਨੇ ਆਪੋਜੀਸ਼ਨ ਬਣਾਈ ਸੀ, ਕਾਂਗਰਸ ਵਾਲੇ ਦੇ ਗੋਡੇ ਟੇਕੀ ਬੈਠੇ ਆ।
ਕਰੋੜਾਂ ਰੁਪਈਆ ਉਸ ਨਸ਼ੇ ਨੂੰ ਖਤਮ ਕਰਨ ਲਈ ਹਰ ਸਕੂਲ, ਹਰ ਕਾਲਜ, ਹਰ ਸ਼ਹਿਰ 'ਚ ਭਗਵੰਤ ਮਾਨ ਦੇ ਬੋਰਡ ਹੀ ਬੋਰਡ ਭਰੇ ਪਏ ਨੇ। ਜਿੱਧਰ ਸ਼ਕਲ ਦੇਖੋ ਉੱਧਰ ਭਗਵੰਤ ਮਾਨ ਦੀ ਦਿਖ ਰਹੀ ਆ। ਨਸ਼ਾ ਮੁਕਤੀ ਪ੍ਰੋਗਰਾਮ ਆਹ ਚੱਲ ਰਿਹਾ ਨਸ਼ੇ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ majithia ਨੇ ਸਰਕਾਰ ਤੇ ਮਾਫੀਆ ਦੇ ਨਾਲ ਮਿਲੀ ਭੁਗਤ ਦੇ ਇਲਜ਼ਾਮ ਲਗਾਏ ਨੇ ਤੇ ਅਸਲੀ ਗੁਨਾਹਗਾਰਾਂ ਤੇ ਸ਼ਿਕੰਜਾ ਕੱਸਣ ਦੀ ਮੰਗ ਕੀਤੀ ਹੈ।
ਸੀਐਮ ਸਾਹਿਬ ਆਣਗੇ, ਦੁੱਖ ਸਾਂਝਾ ਕਰਨਗੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਮਗਰ ਮੈਂ ਪੁੱਛਣਾ ਚਾਹੁੰਦਾ, ਫੇਲੀਅਰ ਕਿਹਦਾ? ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾਹ ਰਹੇ ਸੀਗੇ, ਨਸ਼ੇ ਦੇ ਖਿਲਾਫ ਆਪ ਦੀ ਮੁਹਿੰਮ ਚਲਾ ਰਹੇ ਸੀ, ਕੀ ਹੋਇਆ ਫਿਰ? ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵਿਕ ਰਿਹਾ। ਔਰ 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 ਕੀ ਤੁਸੀਂ ਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ? ਕੀ ਉਹਨਾਂ ਦੀ, ਕਿਉਂਕਿ ਉਹ ਜਿਹੜੇ ਇਹਨਾਂ ਦੀ ਡੈਥ ਹੋਈ ਆ, ਉਹਨਾਂ ਦੇ ਬ੍ਰੈਡ ਅਰਨਰ ਸੀ, ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਦਾ ਗੁਜ਼ਰ ਹੁੰਦਾ ਸੀ, ਔਰ ਉਸ ਉਹਨਾਂ ਦੀ ਕਿਵੇਂ ਬਾਂਹ ਫੜੋਗੇ?
ਜਦਕਿ ਸਰਕਾਰ ਦਾ ਸਪਸ਼ਟ ਸ਼ਬਦਾਂ ਦੇ ਵਿੱਚ ਕਹਿਣਾ ਹੈ ਕਿ ਜੋ ਵੀ ਦੋਸ਼ੀ ਹੋਵੇਗਾ ਬਖਸ਼ਿਆ ਨਹੀਂ ਜਾਵੇਗਾ।
कि ये उन्होंने बहुत ही निंदनीय अपराध किया है, बहुत ही घटिया अपराध किया है और जो भी होगा उसको बख्शा नहीं जाएगा। चाहे कितना भी कोई पॉलिटिकल ताकतवर हो, चाहे कितना भी इसके बैकवर्ड जितने भी लिंकेज होंगे, जहां तक भी जाएंगे, उन सभी को पकड़ेंगे और एक लामिसाल सजा देंगे।
ਕਾਨੂੰਨ ਹੁਣ ਜਿਹੜੀਆਂ ਧਾਰਾ ਲਾਈਆਂ, ਇਹ ਬੰਦੇ ਬਾਹਰ ਨਹੀਂ ਆਉਣਗੇ। ਠੀਕ ਹੈ। ਔਰ ਕਿੰਨੇ ਤੇਜ਼ੀ ਦੇ ਨਾਲ ਐਕਸ਼ਨ ਹੋਇਆ, ਜਦੋਂ ਵੀ ਪਤਾ ਲੱਗਾ ਸਾਡਾ ਸਾਰਾ ਪ੍ਰਸ਼ਾਸਨ, ਡੀਸੀ ਸਾਹਿਬ, ਡੀਆਈਜੀ ਸਾਹਿਬ, ssp ਸਾਹਿਬ, ਸਾਰੇ ਇਸ ਕੰਮ ਤੇ ਲੱਗ ਗਏ।
ਇਸ ਭਖਦੀ ਸਿਆਸਤ ਦੇ ਵਿਚਾਲੇ ਸ਼ਰਾਬ ਕਾਂਡ ਦੇ ਗੁਨਾਹਗਾਰ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆ ਚੁੱਕੇ ਨੇ। ਪਰ ਵੱਡਾ ਸਵਾਲ ਹੈ ਕਿ ਜ਼ਹਿਰ ਪਰੋਸਣ ਦੇ ਲਈ ਜ਼ਿੰਮੇਵਾਰ ਕੌਣ ਹੈ? ਕਿਵੇਂ ਸ਼ਰੇਆਮ ਜ਼ਹਿਰੀਲੀ ਸ਼ਰਾਬ ਸਪਲਾਈ ਹੋ ਰਹੀ ਸੀ? ਸਮਾਂ ਰਹਿੰਦਿਆਂ ਮਾਫੀਆ ਤੇ ਐਕਸ਼ਨ ਕਿਉਂ ਨਹੀਂ ਹੋਇਆ? majitha ਤੋਂ ਰਾਜੀਵ ਸ਼ਰਮਾ, News18 Punjab.
ਤਾਂ ਉਧਰ ਜ਼ਹਿਰੀਲੀ ਸ਼ਰਾਬ ਨੇ majitha ਦੇ ਕਈ ਪਿੰਡਾਂ ਦੇ ਵਿੱਚ ਮੌਤ ਦਾ ਤਾਂਡਵ ਮਚਾਇਆ, ਜਿੱਥੇ ਜਦੋਂ News18 ਨੇ ਮ੍ਰਿਤਕਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਮੌਤ ਦੇ ਕਹਿਰ ਦਾ ਦਿਲ ਦਹਿਲਾਉਣ ਵਾਲੀ ਦਾਸਤਾਨ ਬਿਆਨ ਕੀਤੀ।
ਜ਼ਹਿਰੀਲੀ ਸ਼ਰਾਬ ਨੇ majitha ਦੇ ਕਈ ਪਿੰਡਾਂ 'ਚ ਮੌਤ ਦਾ ਅਜਿਹਾ ਤਾਂਡਵ ਮਚਾਇਆ ਕਿ ਕਈ ਘਰਾਂ 'ਚ ਸੱਥਰ ਵਿਛੇ ਨਜ਼ਰ ਆਏ ਤੇ ਨਾਲ ਹੀ ਨਜ਼ਰ ਆਇਆ ਉਹ ਭਿਆਨਕ ਵਿਰਲਾਪ ਜੋ ਆਪਣੇ ਇਕਲੌਤੇ ਕਮਾਉਣ ਵਾਲਿਆਂ ਦੀ ਦਰਦਨਾਕ ਮੌਤ ਤੇ ਹੰਝੂ ਵਹਾ ਰਿਹਾ ਸੀ ਤੇ ਪੁੱਛ ਰਿਹਾ ਸੀ ਇੱਕ ਸਵਾਲ ਕਿ ਆਖਰ ਕਿਸ ਦੀ ਗਲਤੀ ਨੇ ਗਰੀਬ ਘਰਾਂ 'ਚ ਮੌਤ ਦਾ ਨਾਚ ਕਰਵਾਇਆ ਹੈ।
ਪੰਘਾਲੀ ਦੇ ਵਿੱਚ ਮੌਜੂਦ ਆ ਔਰ ਇੱਥੇ ਦੱਸ ਦਈਏ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਪੰਜ ਦੇ ਕਰੀਬ ਜਿਹੜੀਆਂ ਮੌਤਾਂ ਹੋਈਆਂ ਨੇ ਅਤੇ ਦੋ ਜਿਹੜੇ ਨੇ ਹਸਪਤਾਲ ਦੇ ਵਿੱਚ ਇਲਾਜ ਕਰਾ ਰਹੇ ਨੇ ਲੋਕ। ਔਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਇਥੋਂ ਇੱਕ ਭਾਵੁਕ ਕਰਦੀ ਤਸਵੀਰ ਨਿਕਲਦੀ ਸਾਹਮਣੇ ਆਈ ਕਿ ਇੱਕ ਚਾਚੇ ਤਾਏ ਦੇ ਪੁੱਤਾਂ ਦੀ ਵੀ ਜਿਹੜੀ ਹੈ ਦੋਨਾਂ ਦੀ ਮੌਤ ਹੋਈ ਆ।
News18 ਦੀ ਟੀਮ ਜਦੋਂ majitha ਦੇ ਪਿੰਡ ਭੰਗਾਲੀ ਕਲਾਂ 'ਚ ਪਹੁੰਚੀ ਤਾਂ ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਨਜ਼ਰ ਆਈਆਂ, ਜਿੱਥੇ ਜ਼ਹਿਰੀਲੀ ਸ਼ਰਾਬ ਨੇ ਇੱਕ ਹੀ ਪਰਿਵਾਰ ਦੇ ਦੋ ਨੌਜਵਾਨਾਂ ਨੂੰ ਮੌਤ ਦੀ ਨੀਂਦ ਸੁਲਾ ਦਿੱਤਾ ਤੇ ਪਰਿਵਾਰ ਦੀ ਝੋਲੀ ਸਦਾ ਦੇ ਲਈ ਵਿਛੋੜਾ ਪਾ ਗਏ।
ਸਵੇਰੇ ਸ਼ਰਾਬ ਪੀਤੀ ਉਹਨਾਂ ਨੇ।
ਅੱਛਾ ਜੀ।
ਸਵੇਰੇ ਸ਼ਰਾਬ ਪੀ ਕੇ ਕਿਤੇ ਉਲਟੀਆਂ ਕਰਤੀਆਂ ਉਹਨਾਂ ਨੇ ਬਾਹਰ ਹੀ।
ਤੇ ਘਰ ਆਣ ਕੇ ਲੰਮੇ ਪੈ ਗਏ ਆ। ਉਸ ਤੋਂ ਬਾਅਦ ਉਹਨਾਂ ਕੋਈ ਗੱਲ ਨਹੀਂ ਕੀਤੀ, ਇੱਕਦਮ ਠੰਡੇ ਪੈ ਗਏ ਆ। ਗਿਆ ਹਸਪੀਟਲ 'ਚ ਵੀ ਲੈ ਕੇ ਗਏ ਆ, ਪਰ ਕਿਤੇ ਢੋ ਮੇਲਾ ਨਹੀਂ ਲੱਗਾ ਵੀ। ਸਾਡਾ ਘਰ ਉੱਜੜ ਗਿਆ ਸਰ, ਉਹਦੇ ਬੱਚੇ ਰੁੱਲ ਗਏ ਨੇ ਉਹਦੇ।
ਤੇ
ਦੇ ਵਿੱਚ ਇਹੋ ਹੀ ਹੈ, ਸੁੱਖ ਸ਼ਾਂਤੀ ਕੋ ਉਹਨਾਂ ਨੂੰ ਸਰਵਿਸ ਸੁਰਵਿਸ ਦਾ ਕੋਈ ਮਿਲੇ ਉਹਨਾਂ ਨੂੰ ਕੋਈ ਮੰਨ ਉਹ ਬੱਚੇ ਛੋਟੇ ਆ, ਕੋਈ ਚਲੋ ਨੂੰਹ ਰਾਣੀ ਉਹਨੂੰ ਕੋਈ ਚਲੋ ਸਰਵਿਸ ਦਾ ਕੋਈ ਮਿਲ ਜੇ ਚਾਂਸ, ਚਲੋ ਇਹਨਾਂ ਵੀ ਚਲੋ ਗਰੀਬ ਬੰਦੇ ਆ, ਚਲੋ ਕਿਤੇ ਰੋਟੀ ਪਾਣੀ ਬੱਚਿਆਂ ਨੂੰ ਖਵਾ ਸਕੇ।
ਪਰਿਵਾਰ ਦੇ ਮੁਤਾਬਕ ਤੜਫਦੇ ਨੌਜਵਾਨਾਂ ਨੂੰ ਹਸਪਤਾਲ ਇਲਾਜ ਲਈ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੇ ਰਸਤੇ 'ਚ ਹੀ ਦਮ ਤੋੜ ਦਿੱਤਾ।
ਚਾਰ ਸਾਢੇ ਚਾਰ ਵਜੇ ਮੌਤ ਹੋਈ।
ਤੁਹਾਡੇ ਨਾਲ ਹੀ?
ਹਾਂਜੀ, ਮੇਰੇ ਹੱਥਾਂ 'ਚ ਹੋਈ ਮਤਲਬ।
ਤੁਹਾਡੇ ਹੱਥਾਂ 'ਚ ਹੋਈ?
ਹਾਂਜੀ, ਅਸੀਂ ਉੱਥੇ ਬੜੀ ਕੋਸ਼ਿਸ਼ ਕੀਤੀ ਮੈਡੀਕਲ ਸਟੋਰਾਂ ਤੇ, ਨਹੀਂ ਤੇ ਕਿਸੇ ਨੇ ਹੱਥ ਪਾਇਆ।
ਜੀ ਮੈਂ
ਹਾਂਜੀ, ਕਿਸੇ ਨੇ ਹੱਥ ਨਹੀਂ ਪਾਇਆ ਹੈਗਾ।
ਤੇ ਪਹਿਲਾਂ ਵੀ ਇਹ ਸ਼ਰਾਬ ਪੀਣ ਦੇ ਲਈ ਭਾਜੀ ਜਾਂਦੇ?
ਪੈਗ ਵੀ ਲਾਉਂਦੇ ਸੀ ਡੇਲੀ।
ਲਾਉਂਦੇ ਤੇ ਜਾਂਦੇ ਸੀ ਉੱਥੇ ਪਹਿਲਾਂ ਵੀ?
ਜਾਂਦੇ ਡੇਲੀ ਜਾਂਦਾ ਸੀ।
ਪਿੰਡ ਤਲਵੰਡੀ ਖੁੰਮਣ 'ਚ ਵੀ ਰਾਜ ਮਿਸਤਰੀ ਦਾ ਕੰਮ ਕਰਨ ਵਾਲੇ ਅਮਰਪਾਲ ਸਿੰਘ ਦੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤ ਹੋਈ ਹੈ।
ਇਹੋ ਸ਼ਰਾਬ ਪੀ ਕੇ ਆਏ ਆ, ਬਸ ਇਹੋ ਕਿਹਾ ਮੈਨੂੰ ਪਾਣੀ ਦੇ ਦਿਓ, ਪਾਣੀ ਦਿੱਤਾ, ਲਿਮਕਾ ਮੰਗਦਾ ਸੀ ਉਹ ਵੀ ਦਿੱਤਾ। ਬਸ ਸਰ ਮੁੜ ਕੇ ਨਹੀਂ ਉਹ ਆਂਦਾ, ਮੈਂ ਪੇਟ 'ਚ ਦਰਦ ਹੁੰਦੀ, ਮੈਂ ਪੇਟ ਏਦਾਂ ਘੁੱਟਿਆ ਵੀ, ਮੈਂ ਕਿਹਾ ਚੱਲ ਤਾਂ ਨੂੰ ਉੱਠੂਗਾ, ਨਹੀਂ ਉੱਠਿਆ। ਬਸ ਮੁੜ ਕੇ ਨਹੀਂ ਕੋਈ ਸਾਡੇ ਨਾਲ। ਫਿਰ ਅਸੀਂ ਇੱਥੇ ਡਾਕਟਰ ਲੱਭਦੇ ਰਹੇ, ਉਹ ਵੀ ਨਹੀਂ ਸਾਨੂੰ ਲੱਭੇ।
ਉਧਰ ਮ੍ਰਿਤਕ ਦੇ ਪਰਿਵਾਰ ਨੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਕਰਨ ਅਤੇ ਨਾਲ ਹੀ ਪਰਿਵਾਰ ਨੂੰ ਯੋਗ ਮੁਆਵਜ਼ਾ ਦੇਣ ਦੀ ਵੀ ਗੁਹਾਰ ਲਾਈ ਹੈ।
ਬਾਅਦ ਚ ਆ ਕੇ ਘਰ ਆ ਕੇ ਤੇ ਆਂਦੇ ਵੀ ਦਰਦ ਹੋਣ ਡਿਆ ਵੀ ਸੀਨੇ 'ਚ, ਤੇ ਬਾਅਦ ਠੰਡਾ ਵਗੈਰਾ ਲਿਆ ਕੇ ਪਿਆ ਲਿਆ ਤੇ ਪਰ ਉਹ ਡੈਥ ਹੋ ਗਈ ਉਹਨਾਂ ਦੀ। ਹਸਪੀਟਲ ਖੜਿਆ ਚਿੰਤੀਪੁਰ ਵਿਜੇ ਹਸਪੀਟਲ, ਉਹਨਾਂ ਦੇ ਵੀ ਡੈਥ ਹੋ ਗਈ ਇਹਨਾਂ ਦੀ।
ਪਹਿਲਾਂ ਵੀ ਉੱਥੇ ਪੈਗ ਲਾਉਣ ਜਾਂਦੇ ਸੀ ਜਿਹੜੀ ਜਗ੍ਹਾ ਤੇ?
ਹਾਂਜੀ, ਪਹਿਲਾਂ ਵੀ ਕਿਤੇ ਕੰਮ ਤੋਂ ਵਾਪਸੀ ਆਉਣ ਤੇ ਫਿਰ ਪੈਗ ਲਾ ਕੇ ਸਿੱਧੇ ਘਰ ਹੀ ਆ ਜਾਂਦੇ ਸੀ, ਤੇ ਕੋਈ ਗੱਲ ਨਹੀਂ, ਡੇਲੀ ਲਾਉਂਦੇ ਸੀ।
ਛੋਟਾ ਜਿਹਾ ਔਰ ਕੱਚਾ, ਤੁਸੀਂ ਦੇਖੋ ਕਿ ਛੱਤ ਜਿਹੜੀ ਹੈ ਬਾਲਿਆਂ ਦੀ ਛੱਤ, ਔਰ ਬਾਲੇ ਵੀ ਤੁਸੀਂ ਦੇਖੋ ਕਿ ਹੇਠਾਂ ਲਟਕਦੇ ਹੋਏ ਨਜ਼ਰ ਆ ਰਹੇ ਨੇ। ਘਰ ਦੇ ਵਿੱਚ ਕੋਈ ਲਾਈਟ ਨਹੀਂ ਹੈ। ਤਾਂ ਬਹੁਤ ਗਰੀਬ ਪਰਿਵਾਰ ਹੈ। ਹੁਣ ਭਾਵੇਂ ਮੁਆਵਜ਼ੇ ਦੀ ਗੱਲ ਕਹੀ ਜਾ ਰਹੀ ਹੈ, ਪਰਿਵਾਰ ਦੀ ਮਦਦ ਦੀ ਗੱਲ ਹੋ ਰਹੀ ਹੈ, ਪਰ ਜਿਹੜੇ ਜੀ ਦੀ ਮੌਤ ਹੋ ਚੁੱਕੀ ਹੈ ਉਸਨੇ ਵਾਪਸ ਨਹੀਂ ਪਰਤਣਾ। ਹਾਲਾਂਕਿ ਮਿਹਨਤ ਮਜ਼ਦੂਰੀ ਕਰਕੇ ਆਪਣਾ ਘਰ ਜੋ ਹੈ ਉਹ ਚਲਾਉਂਦਾ ਸੀ। ਕਦੋਂ ਪਤਾ ਲੱਗਾ ਕਿ ਇਹ ਸ਼ਰਾਬ ਦੇ ਨਾਲ ਉਹਦੀ ਮੌਤ ਹੋਈ?
ਇਹ ਸਰ ਦਿਹਾੜੀ ਦੱਪਾ ਹੀ ਕਰਦੇ ਸੀ ਮਿਸਤਰੀਆਂ ਨਾਲ, ਤੇ ਅਸੀਂ ਸਵੇਰੇ ਵੇਖਿਆ ਤੇ ਉਠਾਇਆ ਉਹਨਾਂ ਨੂੰ।
ਕੀ ਲੱਗਦੇ ਤੁਹਾਡੇ?
ਮੇਰੇ ਚਾਚਾ ਜੀ। ਉਠਾਇਆ ਤੇ ਮੂੰਹ 'ਚੋਂ ਝੱਗ ਵਗੀ, ਡਾਕਟਰ ਕੋਲ ਖੜਿਆ ਤੇ ਪਤਾ ਲੱਗਾ ਵੀ ਨਸ਼ੀਲੀ ਦਾਰੂ ਪੀ ਲਈ ਆ। ਬਾਅਦ ਚ ਫਿਰ ਮੌਤਾਂ ਹੋਈ ਗਈਆਂ ਪਿੰਡ 'ਚ।
ਇਹ ਸ਼ਰਾਬ ਜਿਹੜੀ ਪਿੰਡ 'ਚ ਹੀ ਮਿਲਦੀ ਸੀ, ਕਿੱਥੋਂ ਲਿਆਉਂਦੀ?
ਅਗਲਾ ਪਿੰਡ ਹੈ ਜੀ। ਹਾਂਜੀ।
ਇਹ ਸਸਤੀ ਹੁੰਦੀ ਤਾਂ ਪੀਂਦੇ?
ਸਸਤੀ ਹੁੰਦੀ, ਹਾਂਜੀ, ਤਾਂ ਪੀਂਦੀ।
ਤਾਂ ਜ਼ਹਿਰੀਲੀ ਸ਼ਰਾਬ ਨੇ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਕੋਈ ਆਪਣੇ ਪਤੀ, ਕੋਈ ਪੁੱਤ ਤੇ ਕੋਈ ਪਿਤਾ ਲਈ ਹੰਝੂ ਵਹਾ ਰਿਹਾ ਹੈ। ਪਰ ਸਵਾਲ ਇਹ ਹੈ ਕਿ ਘਟਨਾ ਤੋਂ ਸਬਕ ਲਿਆ ਜਾਂਦਾ ਹੈ ਜਾਂ ਨਹੀਂ, ਜਾਂ ਫਿਰ ਇਸੇ ਤਰ੍ਹਾਂ ਲੋਕਾਂ ਦੀ ਦਰਦਨਾਕ ਮੌਤ ਹੁੰਦੀ ਰਹੇਗੀ। majitha ਤੋਂ ਸਿਧਾਰਥ ਅਰੋੜਾ, News18 Punjab.
ਤਾਂ ਉਧਰ majitha ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਵੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਤੇ News18 ਦੀ ਟੀਮ ਨੇ ਡਾਕਟਰ ਦੇ ਨਾਲ ਗੱਲਬਾਤ ਕਰ ਜ਼ਹਿਰੀਲੀ ਸ਼ਰਾਬ ਦੇ ਲੱਛਣਾਂ ਤੇ ਇਲਾਜ ਨੂੰ ਸਮਝਣ ਦੀ ਕੋਸ਼ਿਸ਼ ਕੀਤੀ।
majitha ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਵੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ, ਜਿਸ ਤੇ News eighteen ਦੀ ਟੀਮ ਨੇ ਮੋਹਾਲੀ ਦੇ ਸਿਵਲ ਹਸਪਤਾਲ ਦੇ ਡਾਕਟਰ ਪੁਨੀਤ ਦੇ ਨਾਲ ਗੱਲਬਾਤ ਕਰ ਜ਼ਹਿਰੀਲੀ ਸ਼ਰਾਬ ਦੇ ਲੱਛਣਾਂ ਅਤੇ ਇਸ ਦੇ ਇਲਾਜ ਬਾਰੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ।
majitha ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ। ਕੋਸ਼ਿਸ਼ ਕਰਾਂਗੇ ਅਸੀਂ ਸਮਝਣ ਦੀ, ਕਿਉਂਕਿ ਬਹੁਤ ਜ਼ਰੂਰੀ ਹੈ ਜੋ ਲੋਕ ਸ਼ਰਾਬ ਦਾ ਸੇਵਨ ਕਰਦੇ ਹੈ, ਕਿਸ ਤਰ੍ਹਾਂ ਦੀ ਨਕਲੀ ਜਾਂ ਅਸਲੀ, ਕਿਸ ਤਰ੍ਹਾਂ ਦਾ ਫਰਕ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਹੋਣੀ ਚਾਹੀਦੀ।
ਡਾਕਟਰ ਦੇ ਮੁਤਾਬਿਕ ਮਿਥਾਨੋਲ ਅਲਕੋਹਲ ਸਰੀਰ ਦੇ ਵਿੱਚ ਦਾਖਲ ਹੋ ਕੇ ਫਾਰਮਿਕ ਐਸਿਡ ਬਣਾਉਂਦਾ ਹੈ, ਜੋ ਅੱਖਾਂ ਦੀ ਰੋਸ਼ਨੀ ਤੇ ਦਿਮਾਗ ਨੂੰ ਪ੍ਰਭਾਵਿਤ ਕਰਨ ਦੇ ਨਾਲ-ਨਾਲ ਮੌਤ ਦਾ ਕਾਰਨ ਬਣ ਸਕਦਾ ਹੈ। ਜੇਕਰ ਸ਼ਰਾਬ ਦੇ ਵਿੱਚ ਮਿਥਾਨੋਲ ਅਲਕੋਹਲ ਦੀ ਮਾਤਰਾ ਨੱਬੇ ਪ੍ਰਤੀਸ਼ਤ ਤੋਂ ਵੱਧ ਹੋ ਜਾਵੇ ਤਾਂ ਇਹ ਜ਼ਹਿਰੀਲੀ ਹੋ ਜਾਂਦੀ ਹੈ। ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਕਾਰਡੀਓ ਮਾਇਓਪੈਥੀ ਤੇ ਆਪਟਿਕ ਨਿਊਰੋਪੈਥੀ ਹੋ ਸਕਦੀ ਹੈ, ਜਿਸ ਦੇ ਕਾਰਨ ਦਿਲ ਨੂੰ ਖੂਨ ਪੰਪ ਕਰਨ 'ਚ ਸਮੱਸਿਆ ਆਉਣ ਦੇ ਨਾਲ ਦਿਲ ਦਾ ਦੌਰਾ ਪੈ ਜਾਂਦਾ ਹੈ।
ਐਨਰੋਬਿਕ ਫਰਮੈਂਟੇਸ਼ਨ ਨਾਲ ਜਿਹੜੇ ਆਪਾਂ ਗ੍ਰੇਪਸ ਜਾਂ ਵਾਈਨ ਜਿੱਥੋਂ ਬਣਾਉਂਦੇ ਹਾਂ, ਉਹ ਪ੍ਰੋਪਰ ਫਰਮੈਂਟੇਸ਼ਨ ਹੁੰਦੀ, ਮਿਥੇਨੋਲ ਬਣ ਜਾਂਦੀ ਹੈ ਜ਼ਿਆਦਾ, ਇਥੇਨੋਲ ਨਹੀਂ ਬਣ ਪਾਉਂਦੀ। ਤਾਂ ਉਹ ਉਹ ਇੱਕ ਐਕਸੀਡੈਂਟਲ ਹੋ ਗਿਆ। ਦੂਜਾ ਹੋ ਗਿਆ ਜਿਹੜਾ ਆਪ ਮਿਕਸ ਕੀਤੀ ਗਈ ਹੈ ਲੋ ਕੋਸਟ ਦੇ ਕਾਰਨ ਬਣਾਉਣ 'ਚ, ਉਹ ਹੋ ਗਿਆ। ਤੇ ਉਹ ਜਦੋਂ ਇਹਦੀ ਮਿਥੇਨੋਲ ਹੁੰਦਾ ਹੈ, ਇਹ ਫਾਰਮੈਲਡੀਹਾਈਡ ਦੇ ਅੱਗੇ ਫਾਰਮਿਕ ਐਸਿਡ ਬਣ ਜਾਂਦਾ, ਜਿਹੜੀ ਅੱਗੇ ਆਪਾਂ ਨੂੰ ਪ੍ਰੋਬਲਮ ਕਰਦੀ ਕ੍ਰੀਏਟ।
ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਸਰੀਰ ਦੇ ਵਿੱਚ ਭਟਕਣਾ, ਸਰੀਰ ਦੇ ਤਾਪਮਾਨ ਦੇ ਵਿੱਚ ਅਚਾਨਕ ਗਿਰਾਵਟ, ਉਲਟੀ ਕਰਨ, ਦਿਲ ਦਾ ਦੌਰਾ, ਫੇਫੜੇ ਦੀ ਲਾਗ, ਸਾਹ ਰੁਕਣਾ, ਡੀਹਾਈਡਰੇਸ਼ਨ ਆਦਿ ਦੇ ਲੱਛਣ ਨਜ਼ਰ ਆਉਣ ਲੱਗ ਜਾਂਦੇ ਨੇ।
ਟਰਮਸ ਨੇ ਵੀ ਬੰਦੇ ਨੂੰ pain, nausea, vomiting, pain abdomen ਹੋਣ ਲੱਗ ਜਾਂਦੀ, ਚੱਕਰ ਆਉਣ ਲੱਗ ਜਾਂਦੇ ਹੈ। ਆਪਾਂ ਕਈ ਵਾਰ ਕਹਿੰਦੇ ਵੀ ਯਾਰ ਇਹਨੇ ਪੀਤੀ ਹੈ ਤਾਂ ਕਰਕੇ ਮੈਨੂੰ ਸਵੇਰੇ ਰਾਤੀ ਜ਼ਿਆਦਾ ਪੀ ਲਈ ਸੀ, ਸਵੇਰੇ ਚੱਕਰ ਉੱਠ ਕੇ ਆਉਣ ਲੱਗੇ, ਪੇਟ ਦਰਦ ਹੋਣ ਲੱਗੇ, ਉਲਟੀ। ਲੇਕਿਨ ਸਸਪੀਸ਼ੀਅਸ ਇਹ ਹੁੰਦੀ ਜੇ ਕਿਸੇ ਸੁਸਾਇਟੀ ਚੋਂ ਸਿੰਪਟਮਸ ਜ਼ਿਆਦਾ ਆ ਰਹੇ, ਉਹਨਾਂ ਨੇ ਇੱਕੋ ਜਗ੍ਹਾ ਤੋਂ ਹੀ ਕੰਜ਼ਿਊਮ ਕੀਤੀ ਹੈ, ਫਿਰ ਸਸਪੀਸ਼ੀਅਸ ਹੈ।
ਉੱਥੇ ਹੀ ਡਾਕਟਰ ਪੁਨੀਤ ਨੇ ਜ਼ਹਿਰੀਲੀ ਸ਼ਰਾਬ ਦੇ ਇਲਾਜ ਦੇ ਬਾਰੇ।